ਇਹ ਜਿਹੜਾ ਸਾਡਾ ਸਿੱਖ ਨੇਸ਼ਨ ਆ ਸਿੱਖ ਕੌਮ ਦਾ ਜਿਹੜਾ ਆਪਣਾ ਕੌਮੀ ਘਰ ਦੀ ਪ੍ਰਾਪਤੀ ਦਾ ਸੁਪਨਾ ਆ ਉਹਨੂੰ ਜਗਦਾ ਰੱਖਣ ਦੇ ਲਈ ਨੌਜਵਾਨਾਂ ਦੇ ਅੰਦਰ ਆਪਣੀ ਕੌਮ ਦੇ ਅੰਦਰ ਉਸ ਭਾਵਨਾ ਨੂੰ ਪ੍ਰਚੰਡ ਕਰਨ ਦੇ ਲਈ ਉਹਨੂੰ ਉਹਦੀ ਅਸਾਰ ਪ੍ਰਚਾਰ ਤੇ ਪਸਾਰ ਦੇ ਲਈ ਇਹ ਮਾਰਚ ਜਿਹੜਾ ਆ ਉਹ ਲਿਖਿਆ ਗਿਆ ਇਹ ਮਾਰਚ ਗੁਰਦੁਆਰਾ ਕਲਗੀਧਰ ਤੋਂ ਸਵੇਰੇ 10 ਵਜੇ ਆਰੰਭ ਹੋਏਗਾ ਔਰ ਗੜਸ਼ੰਕਰ ਹੁੰਦਾ ਆ ਸ੍ਰੀ ਅਨੰਦਪੁਰ ਸਾਹਿਬ ਕੇਸਗੜ ਤੱਕ ਤੇ ਉੱਤੇ ਜਾ ਕੇ ਸਮਾਪਤ ਹੋਗਾ ਸਮਾਚਾਰ ਦੀ ਅਗਵਾਈ ਜਿੱਥੇ ਪਾਰਟੀ ਦੇ ਲੀਡਰਸ਼ਿਪ ਕਰੇਗੀ ਉਥੇ ਹੀ ਦਲ ਖਾਲਸਾ ਦੇ ਹੁਸ਼ਿਆਰਪੁਰ ਯੂਨਿਟ ਦੇ ਜਿਹੜਾ ਜਥੇਦਾਰ ਭਾਈ ਬਲਜਿੰਦਰ ਸਿੰਘ ਔਰ ਗੁਰਦਾਸਪੁਰ ਯੂਨਿਟ ਦੇ ਭਾਈ ਦਰਬਾਖ ਸਿੰਘ ਇਹ ਦੋਵੇਂ ਨੌਜਵਾਨ ਜਿਹੜੇ ਆ ਉਹ ਕਰਨਗੇ ਦੂਸਰਾ ਜਿਹੜਾ ਟੌਪਿਕ ਆ ਕਿ ਕੱਲ ਅਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮਨਮਾਨੀ ਕਰਦੇ ਆਪ ਉਹਦੇ ਫੈਸਲੇ ਜਿਹੜੇ ਕੀਤੇ ਸੀ ਉਹਨਾਂ ਨੂੰ ਕਿਵੇਂ ਪੰਥ ਤੋਂ ਲੁਕਾ ਕੇ ਚੋਰੀ ਛਿਪੇ ਲਾਗੂ ਕੀਤਾ ਇਹ ਇਤਿਹਾਸ ਚ ਪਹਿਲੀ ਵਾਰੀ ਹੋਇਆ ਆ ਕਿ ਜਥੇਦਾਰ ਕੌਮ ਦੇ ਥਾਪੇ ਜਾ ਰਹੇ ਹਣ ਜਥੇਦਾਰ ਇਸ ਗੱਲ ਲਈ ਨਿਯੁਕਤ ਕੀਤੇ ਜਾ ਰਹੇ ਹਣ ਕਿ ਉਹਨਾਂ ਨੇ ਕੌਮ ਦੀ ਅਗਵਾਈ ਕਰਨੀ ਆ ਤੇ ਇਤਿਹਾਸ ਚ ਪਹਿਲੀ ਵਾਰੀ ਹੋਇਆ ਕੱਲ ਕੌਮ ਦਾ ਉਥੇ ਵੱਡਾ ਹਿੱਸਾ ਉਥੇ ਹਾਜ਼ਰੀ ਨਹੀਂ ਸੀ ਜਦੋਂ ਉਹਨਾਂ ਦੀ ਦਸਤਾਰ ਬੰਦੀ ਹੋ ਰਹੀ ਸੀ ਇੱਕ ਦਿਨ ਦਾ ਹਾਜ਼ਰ ਨਹੀਂ ਹੋਣਾ ਸਮੇਂ ਦੇ ਅੱਤੇ ਇੱਕ ਹੁੰਦਾ ਵੀ ਉਹ ਹਾਜ਼ਰ ਨਾ ਹੋ ਜਾਣ ਇਸ ਕਰਕੇ ਪਹਿਲਾਂ ਹੀ ਕੰਮ ਨਵੇੜ ਦੇ ਕੱਲ ਉਹ ਕੰਮ ਕੀਤਾ ਗਿਆ ਮਤਲਬ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵੀ ਕੌਮ ਦਾ ਇੱਕ ਲੀਡਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਵੱਲੋਂ ਕੌਮ ਨੂੰ ਦੱਸ ਰਹੀ ਹੋਵੇ ਵੀ ਤੁਹਾਡਾ ਜਥੇਦਾਰ ਲੱਗਣ ਜਾ ਰਿਹਾ ਹੈ ਕੌਮ ਦਾ ਇੱਕ ਲੀਡਰ ਜਿਹੜਾ ਆ ਅਸੀਂ ਲਾਉਣ ਜਾ ਰਹੇ ਆ ਤੇ ਉਸ ਲੀਡਰ ਨੂੰ ਲਾਇਆ ਜਾ ਰਿਹਾ ਵੀ ਕੌਮ ਕਿਤੇ ਆ ਨਾ ਜਾਵੇ ਜਦੋਂ ਉਹਨੇ ਲੱਗਣਾ ਦਸਤਾਰ ਬੰਦੀ ਹੋਣੀ ਹੈ ਇਸ ਕਰਕੇ ਤੜਕਸਾਰੀ ਦਸਤਾਰ ਬੰਦੀ ਕਰਕੇ ਤੇ ਕੰਮ ਰਵੇਟ ਦਿੱਤਾ ਗਿਆ ਕਿ ਠੀਕ ਇਹ ਨਾ ਉਸੇ ਤਰੀਕੇ ਨਾਲ ਕੀਤਾ ਆ ਮੈਨੂੰ ਅੱਜ ਵੀ ਯਾਦ ਆ ਜਦੋਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਨਾ ਉਹਨੂੰ ਇਦਾਂ ਕੀਤਾ ਬਿਨਾਂ ਕਿਸੇ ਨੂੰ ਦੱਸੇ ਇੰਡੀਆ ਨੇ ਕਿ ਕੀਤਾ ਵੀ ਕਿਤੇ ਹਲਚਲ ਨਾ ਮਚੇ ਕਿਤੇ ਵਿਰੋਧ ਨਾ ਹੋਵੇ ਕਿਤੇ ਰੋਸਨਾ ਹੋਵੇ ਉਹਦੇ ਪਰਿਵਾਰ ਨੂੰ ਬਾਅਦ ਚ ਪਤਾ ਲੱਗਾ ਫਾਂਸੀ ਲੱਗਣ ਤੋਂ ਦੋਨੋਂ ਤੜਕਸਾਰ ਫਾਂਸੀ ਦਾ ਆ ਕੇ ਉਹਦਾ ਕੰਮ ਰਵੇੜਤਾ ਹੈ ਇਹ ਇੱਕ ਤਰੀਕੇ ਦੇ ਨਾਲ ਕਲ ਸ਼ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਦੀ ਪੋਸਟ ਨੂੰ ਫਾਂਸੀ ਲਾਉਣ ਦੀ ਕੋਸ਼ਿਸ਼ ਕੀਤੀ ਇਹ ਰੋਕਟ ਨਹੀਂ ਗਿਆ ਕੁਝ ਵੀ ਪਰ ਦੁਖਦਾਈ ਗੱਲ ਇਸ ਵਾਰ ਸਾਡੇ ਵਾਸਤੇ ਇਹ ਆ ਕਿ ਜਿੰਨੋ ਇਨਵਰਟਡ ਕਾਮੈਂਟ ਦੇ ਵਿੱਚ ਫਾਂਸੀ ਇਹਨੂੰ ਸੱਦਾ ਨਾ ਕੋ ਲੈ ਜੇ ਜਿੰਨੋ ਫਾਂਸੀ ਲੱਗਣ ਜਾ ਰਹੇ ਸੀ ਉਹ ਖੁਦ ਉੱਥੇ ਬੜੇ ਹਉਮਹਮਾ ਕੇ ਹਾਜ਼ਰ ਸੀ ਹਾਜ਼ਰ ਨੇ ਦੀ ਸੈਂਸ ਵੀ ਉਹ ਖੁਦ ਆਪਣੀ ਧੌਣ ਇਸ ਤਰੀਕੇ ਦੇ ਨਾਲ ਪੇਸ਼ ਕਰ ਰਹੇ ਵੀ ਜਿਵੇਂ ਪਤਾ ਨਹੀਂ ਕੀ ਹੋਣ ਜਾ ਰਹਿਆ ਹੁੰਦਾ ਇਹ ਗੱਲਾਂ ਵੀ ਸੰਗਤ ਦੇ ਵਿੱਚ ਆਇਆਂ ਪਿੰਨਾ ਗ੍ਰੰਥ ਹਾਜ਼ਰ ਇਹਨਾਂ ਪੰਥ ਹਾਜ਼ਰ ਉਹਦੇ ਬਾਰੇ 'ਚ ਨੇ ਮੈਂ ਜਾਣਨਾ ਚਾਹੁੰਦਾ ਕਿਉਂਕਿ ਜਿਹੜੀ ਤਾਜ ਪੋਸ਼ੀ ਉਹਨਾਂ ਦੀ ਕੀਤੀ ਗਈ ਪਹਿਲਾਂ ਕੇਸਗੜ ਸਾਹਿਬ ਦੇ ਉੱਤੇ ਦੇੜੀ ਦਸਤਾਰ ਬੰਦੀ ਉਹਨਾਂ ਦੀ ਕੀਤੀ ਗਈ ਇੱਕ ਦਸਤਾਰ ਸਿਰ ਤੇ ਉੱਤੇ ਰੱਖ ਕੇ ਉੱਥੇ ਇੱਕ ਕਮਰੇ ਦੇ ਵਿੱਚ ਜਿੱਥੇ ਪ੍ਰਕਾਸ਼ ਸੀਗਾ ਉੱਥੇ ਜਾ ਕੇ ਕਰ ਲਈ ਤੇ ਜਦੋਂ ਤਖਤ ਸਾਹਿਬ ਤੇ ਮੱਥਾ ਟੇਕਣ ਆਏ ਤੇ ਉੱਥੇ ਅਜੇ ਪ੍ਰਕਾਸ਼ ਨਹੀਂ ਸੀ ਜੋ ਵੀਡੀਓ ਦੇ ਵਿੱਚ ਦਿਖਦਾ ਪਿਆ ਸੋ ਆਪਣੇ ਤੌਰ ਤੇ ਸੱਚੇ ਵੀ ਹੋਗੇ ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਅਸੀਂ ਕਰ ਲਈ ਆ ਪੰਜ ਛੇ ਸਹਿਬਾਨ ਜਿਹੜੇ ਉਹਨਾਂ ਨੇ ਆਪਣੇ ਮੁਲਾਜ਼ਮ ਨੇ ਉਹ ਇਕੱਠੇ ਕਰਕੇ ਉੱਥੇ ਖਿਲਾਰ ਲਏ ਉਹਨਾਂ ਕੋਲੋਂ ਕਰਾਤੀ ਤੇ ਫਿਰ ਸਵਾਲ ਇਹ ਕੇ ਬਣਦਾ ਵੀ ਜੇ ਇੱਡਾ ਕਮਰੇ ਚ ਭਾਲ ਕੇ ਕਰਨੀ ਤੇ ਆਪਣੇ ਮੁਲਾਜ਼ਮਾਂ ਦੇ ਕੋਲੋਂ ਕਰਾ ਲੈਣੀ ਸੀ ਤੇ ਫਿਰ ਜਿਨ੍ਹਾਂ ਦੇ ਕਹਿਣ ਦੇ ਉੱਤੇ ਤੁਸੀਂ ਇਹ ਸਾਰੇ ਫੈਸਲੇ ਕੀਤੇ ਉਹਨਾਂ ਦੇ ਘਰ ਹੀ ਕਰ ਲੈਂਦੇ ਲੈ ਜਾਂਦੇ ਚੁੱਕ ਕੇ ਇਹਨਾਂ ਨੂੰ ਬਾਦਲਪਿੰਡ ਤੇ ਜਾ ਕੇ ਪ੍ਰਕਾਸ਼ ਤੇ ਉਹ ਵੀ ਕਹਿੰਦੇ ਨੇ ਵੀ ਸਾਡੇ ਘਰ ਹਮੇਸ਼ਾ ਰਹਿੰਦਾ ਹੀ ਆ ਸੋ ਗੁਰਮਾਰਾਜ ਦਾ ਪ੍ਰਕਾਸ਼ ਤੇ ਉੱਥੇ ਵੀ ਹੁੰਦਾ ਹੀ ਆ ਤੇ ਪੰਜ ਸਿੰਘ ਵੀ ਲੈ ਜਾਂਦੇ ਆਪਣੇ ਮੁਲਾਜ਼ਮ ਤੇ ਸਾਰੀ ਦੁਨੀਆ ਨੂੰ ਦੱਸ ਦਿੰਦੇ ਵੀ ਜਫੇਦਾਰ ਇਥੋਂ ਬੰਦ ਨੇ ਸੋ ਕੱਲ ਦਾ ਜਿਹੜਾ ਜਿੰਨਾ ਵੀ ਐਪੀਸੋਡ ਆ ਉਹ ਬੜਾ ਮੰਦ ਭਾਗ ਆ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ ਔਰ ਇਹਦੇ ਵਿੱਚ ਜ਼ਿੰਮੇਵਾਰ ਲੋਕ ਜਿਹੜੇ ਨੇ ਉਹ ਜਿੱਥੇ ਬਾਦਲ ਪਰਵਾਰ ਆ ਅੱਜ ਕੌਮ ਦਾ ਇਹ ਹਾਲਾਤ ਬਣਾਉਣ ਦੇ ਲਈ ਉੱਥੇ ਹੀ ਉਹ ਲੋਕ ਵੀ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੌਮ ਦਾ ਇਹ ਹਾਲ ਬਣਾਇਆ ਠੀਕ ਆ ਮੈਂ ਬਾਦਲ ਪਰਵਾਰ ਨੂੰ ਮੰਨਪੀ ਨਹੀਂ ਕਰ ਰਿਹਾ ਸੁਖਬੀਰ ਬਾਦਲਾ ਜਾਂ ਪ੍ਰਕਾਸ਼ ਬਾਦਲੇ ਦੇ ਜਿਹੜੇ ਬਾਹਰ ਨਹੀਂ ਨਿਕਲ ਰਹੇ ਪਈ ਉਹਨਾਂ ਦਾ ਕੋਈ ਕਸੂਰ ਨਹੀਂਗਾ ਪਰ ਜਿੰਨਾ ਕਸੂਰ ਉਹਨਾਂ ਦਾ ਆ ਉਦੋਂ ਵੱਧ ਕਸੂਰ ਇੱਕ ਹਿਸਾਬ ਦੇ ਨਾਲ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਉਹਨਾਂ ਦੇ ਆਪੋਦਰੇ ਫੈਸਲੇ ਇਸ ਤਰੀਕੇ ਦੇ ਨਾਲ ਕੌਮ ਦੇ ਉੱਤੇ ਲਗਾਤਾਰ ਥੋਪੇ ਨੇ ਚਾਹੇ ਇਤਿਹਾਸ ਦੇ ਵਿੱਚ ਨੇ ਚਾਹੇ ਅੱਜ ਵੀ ਚਾਹੇ ਉਹ ਸਮੇਂ ਸਮੇਂ ਦੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਹੋਣ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੀਕਟਿਵ ਮੈਂਬਰ ਰਹੇ ਹੋਣ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਪੰਥ ਦੇ ਵਿੱਚ ਰੋਸ ਪਾਇਆ ਗਿਆ ਤੇ ਬਾਅਦ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਕਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਤ ਨਿਗਰ ਗਏ ਨੇ ਕਿੰਨੇ ਥੱਲੇ ਚਲੇ ਗਏ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਡਿਫੈਂਡ ਕਰਨ ਦੇ ਲਈ ਬੰਦਾ ਬਿਠਾ ਲਿਆ ਜਾ ਰਿਹਾ ਜੀ ਸੁਚਾ ਸਿੰਘ ਲੰਗਾ ਕੀ ਕਮਾਲ ਦਾ ਬੰਦਾ ਬੱਲਾ ਜਿਹਦਾ ਇਤਿਹਾਸ ਦੇ ਵਿੱਚ ਕੋਈ ਮਤਲਬ ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ ਵੀ ਕੀ ਪਰਸਨੈਲਿਟੀ ਹੈ ਸੋ ਨਾ ਗੱਲ ਪੂਰੀ ਕਰਦਾ ਇੱਕ ਮਿੰਟ ਸੋ ਜਿਹੜੀ ਇਹ ਗੱਲ ਆ ਸਾਰੀ ਇਹ ਹੋ ਰਹੀ ਆ ਇਹਦੇ ਵਿੱਚ ਜਿਹੜਾ ਐਲਾਨ ਆ ਸਾਡਾ ਅੱਗੇ ਕੋਈ ਆ ਕਿ ਜਿਹੜੇ 11 ਮੈਂਬਰਾਂ ਨੇ ਇਹ ਫੈਸਲਾ ਕੀਤਾ ਸੀ ਜਥੇਦਾਰ ਸਹਿਬਾਂ ਨੇ ਉਹਨਾਂ ਨੂੰ ਆਪਣੇ ਆਪ ਹੀ ਲਾਉਣ ਦਾ ਤੇ ਫਿਰ ਆਪਣੇ ਆਪ ਹੀ ਥੋਪਣ ਦਾ ਉਹਨਾਂ ਦਾ ਪਬਲਿਕ ਦੇ ਵਿੱਚ ਵਿਰੋਧ ਹੋਇਆ ਅਸੀਂ ਕਿਸੇ ਦਾ ਘਰ ਨਹੀਂ ਘੇਰਨਾ ਮੈਂ ਆਪਣਾ ਨਿੱਜੀ ਤੌਰ ਤੇ ਦਲਖਾਲਸਾ ਦਾ ਨਜ਼ਰੀਆ ਦੱਸ ਰਿਹਾ ਕੋਈ ਹੋਰ ਕਰਦਾ ਹੈ ਤਾਂ ਮੈਂ ਉਹਦੇ ਵਿਰੋਧ ਨਹੀਂ ਕਰਾਂ ਕੋਈ ਇਹ ਨਾ ਲੈ ਜੇ ਕਿ ਜੇ ਕੋਈ ਕਰਨ ਜਾ ਰਿਹਾ ਤੇ ਮੈਂ ਸ਼ਾਇਦ ਉਹਦਾ ਵਿਰੋਧੀ ਹੋ ਗਿਆ ਸਾਡਾ ਇਹ ਨਜ਼ਰੀਆ ਆ ਕਿ ਘਰ ਬੰਦੇ ਦੀ ਪ੍ਰਾਈਵੇਟ プレਸ ਹੈ ਉੱਥੇ ਉਹਦੇ ਪਰਿਵਾਰਕ ਮੈਂਬਰ ਨੇ ਧੀਆ ਪੈਣਾ ਵੀ ਹੋਣ ਗਿਆ ਸਾਰਾ ਕੁਝ ਹੋਏਗਾ ਅਸੀਂ ਕਿਸੇ ਦੇ ਘਰ ਨਹੀਂ ਜਾਣਾ ਅਸੀਂ ਉਸ ਦਿਨ ਵੀ ਕਿਸੇ ਦੇ ਘਰ ਨਹੀਂ ਗਏ ਜਦਨ ਭਾਈ ਨਰੈਨ ਸਿੰਘ ਚੌੜੇ ਦੇ ਪੱਗ ਲਾਏ ਉਸ ਬੰਦੇ ਨੇ ਵੀ ਅਸੀਂ ਇਹੋ ਕਹੇ ਕਿ ਤੇਰਾ ਪਬਲਿਕ ਦੇ ਵਿੱਚ ਅਸੀਂ ਵੜਨਾ ਬੰਦ ਕਰਾਂਗੇ ਉਹ ਠੀਕ ਹੈ ਉਹਨਾਂ ਦਾ ਫੈਸਲਾ ਇਸ ਟਮ ਔਕਾਤ ਤੱਕ ਸਾਹਿਬ ਤੇ ਪਿਆ ਹੈ ਇਸ ਕਰਕੇ ਅਸੀਂ ਉਸ ਨੂੰ ਅਜੇ ਅੱਗੇ ਪਰਸਿਊ ਨਹੀਂ ਕਰਦੇ ਪਏ ਸੋ ਪਰ ਇਸ ਵਾਰ ਵੀ ਇਹ ਜਿਹੜੇ 11 ਮੈਂਬਰ ਨੇ ਇਹਨਾਂ ਨੂੰ ਪਬਲਿਕ ਦੇ ਵਿੱਚ ਜਵਾਬਦੇ ਬਣਾਇਆ ਜਾਏਗਾ ਜਿੱਦਣ ਇੱਕ ਤੇ ਸਾਨੂੰ ਪਬਲਿਕ ਦੇ ਵਿੱਚ ਟੱਕਰੇ ਇਹਨਾਂ ਦੇ ਗੁੱਟ ਫੜ ਕੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਇਹ ਕੰਮ ਇਦਾਂ ਦੇ ਕਿਉਂ ਕੀਤੇ ਔਰ ਅਸੀਂ ਪੰਥ ਨੂੰ ਵੀ ਅਪੀਲ ਕਰਦੇ ਆ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਨਾਲ ਗਦਾਰੀਆਂ ਕੀਤੀਆਂ ਤਾਂ ਹੁਣ ਤੇ ਸਾਰਿਆਂ ਦਾ ਟੱਪ ਗਏ ਨੇ ਇਹ ਜਿੱਥੇ ਵੀ ਤੁਹਾਨੂੰ ਟੱਕਰਨ ਪਬਲਿਕ ਦੇ ਵਿੱਚ ਇਹਨਾਂ ਨੂੰ ਸਵਾਲ ਕੀਤੇ ਜਾਣ ਔਰ ਉੱਥੇ ਇੱਕ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਗੋਟ ਨਹੀਂ ਫੜਦੇ ਪਰ ਜਥੇਦਾਰ ਸਹਿਬਾਨ ਜਿਹੜੇ ਲੱਗੇ ਨੇ ਉਹਨਾਂ ਦੇ ਇਸ਼ਾਰਿਆਂ ਤੇ ਸਵਾਲ ਤੇ ਕਿਤੇ ਨਾ ਕਿਤੇ ਪਬਲਿਕ 'ਚ ਉਹਨਾਂ ਨੂੰ ਵੀ ਹੋਣਾ ਪਰ ਅਸੀਂ ਬੜੀ ਇੱਜ਼ਤ ਦੇ ਨਾਲ ਕਰਾਂਗੇ ਸਿਰਫ ਇਸ ਕਰਕੇ ਕਿ ਜਥੇਦਾਰ ਸਹਿਬਾਨਾਂ ਦੀ ਪੋਸਟ ਬੜੀ ਇੱਜ਼ਤ ਆ ਰਹੀਆ ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਜਥੇਦਾਰ ਗੜਗਲ ਸਾਹਿਬ ਜੀ ਨੂੰ ਵੀ ਹੋਣਾ ਕਿ ਉਹ ਕਿਸ ਤਰੀਕੇ ਦੇ ਨਾਲ ਲੱਗਣ ਜਾ ਰਹੇ ਨੇ ਜਦੋਂ ਕੌਮ ਤੁਹਾਨੂੰ ਪ੍ਰਵਾਹ ਨਹੀਂ ਕਰ ਰਹੀ ਤੇ ਤੁਸੀਂ ਕੌਮ ਦੇ ਕਿਹੜੇ ਜਥੇਦਾਰ ਕਿਹੜੀ ਕੌਮ ਦੇ ਜਥੇਦਾਰ ਲੱਗਣ ਜਾ ਰਹੇ ਹੋ ਸੋ ਆਪਣੇ ਆਪ ਹੀ ਕਮਰੇ ਚ ਜਥੇਦਾਰ ਲਾ ਕੇ ਆ ਜਾਣਾ ਤੇ ਫਿਰ ਕੌਮ ਨੂੰ ਕਹਿਣਾ ਜੀ ਮੇਰੇ ਤੇ ਵਿਸ਼ਵਾਸ ਕਰੋ ਇਦਾਂ ਕੌਮ ਵਿਸ਼ਵਾਸ ਨਹੀਂ ਕਰਦੀ ਸੋ ਸਾਨੂੰ ਇੱਕ ਸਮੂਹਕ ਰੂਪ ਦੇ ਚ ਕੌਮ ਨੂੰ ਇਹ ਅਪੀਲ ਆ ਸਾਡੀ ਕਿ ਇਸ ਵਜ੍ਹਾ ਫੈਸਲਿਆਂ ਦਾ ਹੁਣ ਅੰਤ ਸਾਨੂੰ ਕਰਨਾ ਪਏਗਾ ਕਿਸੇ ਨਾ ਕਿਸੇ ਦਿਨ ਫੈਸਲਾ ਲੈਣਾ ਪਏਗਾ ਸੋ ਸਾਡਾ ਫੈਸਲਾ ਸਾਫ਼ ਹੈ ਕਿ ਪਹਿਲਾਂ ਸਭ ਤੋਂ ਇਹਨਾਂ 11 ਦੇ 11 ਹੀ ਕਮੇਟੀ ਮੈਂਬਰ ਜਿਹੜੇ ਨੇ ਇਹਨਾਂ ਨੂੰ ਜਵਾਬਦੇਹ ਬਣਾਇਆ ਜਾਏਗਾ ਇਹਨਾਂ ਦਾ ਪਬਲਿਕ ਦੇ ਵਿੱਚ ਬਾਈਕਾਟ ਹੋਏਗਾ ਇਹਨਾਂ ਨੂੰ ਪਬਲਿਕ ਦੇ ਵਿੱਚ ਖਲਾਰ ਕੇ ਜਵਾਬ ਦੇ ਇਹਨਾਂ ਕੋ ਮੰਗੀ ਜਾਏਗੀ ਪਰ ਦੂਸਰੇ ਚੀਜ਼ ਤੇ ਸਾਨੂੰ ਰਾਂਝਾ ਜਿਸ ਚੀਜ਼ ਦਾ ਉਹ ਇਹ ਆ ਕਿ ਜਿਹੜੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ ਅਸਤੀਫੇ ਦੇ ਦੇ ਕੇ ਲੋਕ ਬਾਹਰ ਆ ਰਹੇ ਨੇ ਉਹ ਆਪਣੇ ਆਪ ਨੂੰ ਬਰੀ ਨਾ ਸਮਝਣ ਦੁਨੀਆ ਦੇ ਚ ਇੱਕ ਅਜਿਹਾ ਤਾਂ ਜਾਂਦਾ ਵੀ ਨਹੀਂ ਜਿਵੇਂ ਉਹਨਾਂ ਤੇ ਰੋਸ ਹੋ ਜਾ ਅਸਤੀਫਾ ਦੇ ਦਿੱਤਾ ਗੱਲ ਕੱਲੀ ਅਸਤੀਫੇ ਤੇ ਨਹੀਂ ਰੁਕਣੀ ਅਸਤੀਫੇ ਤੇ ਗੱਲ ਤਾਂ ਰੋਕ ਸਕਦੀ ਹੈ ਜੇ ਇੱਕ ਦੋ ਪਰਸਨੈਲਿਟੀ ਕਲੈਸ਼ ਹੋਵੇ ਇਹ ਤੁਹਾਡੇ ਡਿਸੀਜਨਸ ਦੇ ਨਾਲ ਜਾਂ ਅਕਾਲੀ ਦਲ ਦੇ ਡਿਸੀਜਨਸ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਨਾਲ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨੁਕਸਾਨ ਪਹੁੰਚ ਰਿਹਾ ਹੈ ਤਾਂ ਫਿਰ ਤੁਸੀਂ ਕਹਿ ਤਾ ਵੀ ਚਲੋ ਅਸੀਂ ਆਗੇ ਇੱਥੇ ਕੌਮ ਦਾ ਮਸਲਾ ਹੈ ਇੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਸਲਾ ਹੈ ਇੱਥੇ ਸਾਡੇ ਪਵਿੱਤਰ ਇੰਸਟੀਟਿਊਸ਼ਨਸ ਦਾ ਮਸਲਾ ਹੈ ਉਹਨਾਂ ਨੂੰ ਟਾਲ ਲੱਗ ਰਹੀ ਆ ਔਰ ਉਹਨਾਂ ਨੂੰ ਜਦੋਂ ਟਾਲ ਲੱਗ ਰਹੀ ਹੋਵੇ ਤੇ ਬੰਦੇ ਸਿਰਫ ਅਸਤੀਫਾ ਪੋਲੇ ਜੇ ਹੱਥ ਨਾਲ ਲੈ ਕੇ ਤੇ ਆ ਜਾਣ ਤੇ ਕਹਿ ਦੇਣ ਜੀ ਅਸੀਂ ਫਾਰਗ ਹੋ ਗਏ ਇਹ ਨਹੀਂ ਸੋ ਮੇਰੀ ਅਪੀਲ ਆ ਤਾਮੀਨ ਸਾਹਿਬ ਨੂੰ ਜਿਹੜੇ ਸਾਫ ਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਬਾਣੀ ਦਾ ਸਾਨੂੰ ਫਰਮਾਨ ਆ ਸਿੱਖਾਂ ਨੂੰ ਕਿ ਬੋਲ ਸ ਧਰਮੜਿਆ ਬੋਲ ਮੋਨ ਕਤ ਤਾਰੀ ਰਾਂ ਕਿ ਜਿਹੜੇ ਆਪਾਂ ਆਪ ਨੂੰ ਧਰਮੇ ਅਖਵਾਉਂਦੇ ਹੋ ਬੋਲਣ ਤੇ ਬੋਲਣ ਵੀ ਸਮਾਂ ਰਹਿੰਦਿਆਂ ਇਹ ਨਾ ਹੋਵੇ ਕਿ ਸਮਾਂ ਲੰਘ ਜਾਈ ਤੇ ਬਾਅਦ ਵਿੱਚ ਬੋਲਣਾ ਸ਼ੁਰੂ ਕੀਤਾ ਜਾਵੇ ਸੋ ਜੇ ਤੁਸੀਂ ਅਸਤੀਫਾ ਦਿੱਤੇ ਨੇ ਤੇ ਫਿਰ ਸਾਰੀ ਜਿਹੜੀ ਗੱਲ ਆ ਉਹ ਖੋਲ ਕੇ ਪਬਲਿਕ 'ਚ ਰੱਖੀ ਜਾਵੇ ਕੌਣ ਫੈਸਲੇ ਕਿੱਦਾਂ ਕਰਵਾਉਂਦਾ ਕਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿਵੇਂ ਤੁਹਾਡੇ ਤੇ ਦਬਾਅ ਬਣਾਇਆ ਜਾਂਦਾ ਇਹ ਗੱਲਾਂ ਕੌਮ ਚ ਰੱਖੀਆਂ ਜਾਣ ਔਰ ਦੂਸਰੀ ਸਾਡੀ ਅਪੀਲ ਜਥੇਦਾਰ ਸਾਭਾ ਨਾਲ ਨੂੰ ਆ ਜਿਹੜੇ ਸਾਬਕਾ ਵੀ ਰਹੇ ਨੇ ਤੇ ਜਿਹੜੇ ਹੁਣ ਵੀ ਬਣਾਏ ਗਏ ਨੇ ਉਹਨਾਂ ਵੱਲੋਂ ਥੋਪੇ ਗਏ ਨੇ ਕੌਮ ਦਤੇ ਥਾਪੇ ਨਹੀਂ ਗਏ ਥੋਪੇ ਗਏ ਨੇ ਇਹਨਾਂ ਨੂੰ ਕੌਮ ਪ੍ਰਵਾਨ ਨਹੀਂ ਕਰੇਗੇ ਇਹਨਾਂ ਦੀ ਜਿਹੜੀ ਤਾਜਪੋਚੀ ਇਹਨਾਂ ਕੀਤੀ ਆ ਉਹ ਹੁਣ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ ਕੌਮ ਨੇ ਉਹਨਾਂ ਨੂੰ ਐਸੇ ਜਥੇਦਾਰ ਪ੍ਰਵਾਨ ਨਹੀਂ ਕੀਤਾ ਸੋ ਇੱਕ ਵਿਧੀ ਵਿਵਧਾਨ ਪ੍ਰੋਪਰ ਜਿਹੜਾ ਉਹ ਬਣਨਾ ਚਾਹੀਦਾ ਹੈ ਜਥੇਦਾਰਾਂ ਦੀ ਨਿਯੁਕਤੀ ਦਾ ਤੇ ਇਹਨਾਂ ਦੀ ਸੇਵਾ ਮੁਕਤੀ ਦਾ ਜਦੋਂ ਤੱਕ ਇਹ ਨਹੀਂ ਬਣਦਾ ਉਦੋਂ ਤੱਕ ਜਿੰਨੇ ਵੀ ਜਥੇਦਾਰ ਸਹਿਬਾਨ ਇੰਨਾ ਦੇ ਸਿਸਟਮ RAI ਆ ਰਹੇ ਨੇ ਉਹ ਇੱਕ ਗੱਲ ਤੈਅ ਕਰ ਲੈਣ ਜਿਵੇਂ ਪੁਰਾਣੇ ਜਲੀਲ ਹੋਏ ਨੇ ਜਿੱਦਾਂ ਤੁਸੀਂ ਜਾਓਗੇ ਬਾਹਰ ਇਦਾਂ ਜਲੀਲ ਹੋ ਕੇ ਜਾਓਗੇ ਇਹ ਵਹਿਮ ਇਹ ਭੁਲੇਖਾ ਨਾ ਪਾਲ ਲੈਣਾ ਕਿ ਮੈਂ ਅਜ ਕੌਮ ਦਾ ਜਥੇਦਾਰ ਲਾਤਾ ਮੈਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਤੇ ਮੈਂ ਹੁਣ ਦੁਨੀਆ ਉਲਟ ਕੇ ਰੱਖ ਦਿਆਂ ਇਹ ਨਹੀਂ ਹੋਣਾ ਇਹ ਸਿਸਟਮ ਦੀ ਗਰਾਵਟ ਆ ਇਸ ਸਿਸਟਮ ਬਦਲਣ ਦੀ ਜ਼ਰੂਰਤ ਹੈ ਕਿ ਸਿਸਟਮ ਇੱਕ ਵਿਧਿ ਵਿਵਧਾਨ ਪੰਥਕ ਰਵੈਤਾ ਅਨਸਾਰ ਘੜਨ ਦੀ ਜ਼ਰੂਰਤ ਹੈ ਸੋ ਗੜਗੱਤ ਸਾਥ ਨੂੰ ਸਾਡੀ ਇਹ ਅਪੀਲ ਆ ਕਿ ਤੁਸੀਂ ਅਸੀਂ ਤਾਂ ਪਹਿਲਾਂ ਤੁਹਾਨੂੰ ਇਹ ਅਪੀਲ ਕੀਤੀ ਸੀ ਤੇ ਤੁਸੀਂ ਇਹ ਜ਼ਥੇਦਾਰੀ ਨੂੰ ਆਪ ਹੀ ਨਾ ਕਰਦੇ ਹੋ ਇਹ ਤਰੀਕਾ ਠੀਕ ਨਹੀਂਗਾ ਪਰ ਜੇ ਹੁਣ ਲੈ ਲਈਆ ਤੇ ਕੁਐਸਚਨ ਸੰਗਤ ਲੈਣ ਲਈ ਤਿਆਰ ਰਹਿਣਾ ਚਾਹੀਦਾ ਆ ਔਰ ਜੇ ਲੈ ਲਈਆ ਫਿਰ ਵੀ ਤੁਸੀਂ ਹੁਣ ਤਾਂ ਥੋੜੀ ਜੀ ਹਿੰਮਤ ਕਰੋ ਫਿਰ ਅਸਲੀ ਜ਼ਥੇਦਾਰ ਵਾਲੀ ਜਿਹੜੀ ਰੁਤਬਾ ਆ ਨਾ ਕਰ ਬਹਾਲ ਕਰਕੇ ਬਖਾਲੋ ਪਰ ਸਾਨੂੰ ਪੂਰਾ ਯਕੀਨ ਹੈ ਹੋਣਾ ਨੇ ਐਵੇਂ ਕਾਗਜੀ ਗੱਲਾਂ ਨੇ ਕੱਲ ਪ੍ਰੈਸ ਕਾਨਫਰੰਸ ਅਸੀਂ ਉਹਨਾਂ ਦੀ ਵੀ ਸੁਣੀ ਹੈ ਜਥੇਦਾਰ ਸਾਹਿਬਾਂ ਨੇ ਜਿਹੜੇ ਜਵਾਬ ਦਿੱਤੇ ਨੇ ਉਹ ਵੀ ਸੁਣੇ ਨੇ ਕਿਤੇ ਉਹ ਉਸ ਤਰੀਕੇ ਦੀ ਝਲਕ ਨਹੀਂ ਪਈਦੀ ਜਿਹੜੀ ਜਥੇਦਾਰ ਸਾਹਿਬ ਵਾਲੀ ਹੋਣੀ ਚਾਹੀਦੀ ਆ ਸੋ ਇਹ ਜਿਹੜਾ ਸਾਰਾ ਕੰਮ ਹੋ ਰਿਹਾ ਆ ਇਹ ਬਹੁਤ ਮੰਦਪਾਗ ਆ ਪਰ ਉਹਨਾਂ 11 ਦੇ 11 ਮੈਂਬਰਾਂ ਨੂੰ ਪਬਲਿਕ 'ਚ ਅਸੀਂ ਕਿਸੇ ਨੂੰ ਖਾਲੀ ਜਾ ਕੇ ਨਹੀਂ ਟਾਉਣ ਲੱਗੇ ਪਰ ਪਬਲਿਕ ਦੇ ਵਿੱਚ ਉਹਨਾਂ ਦਾ ਵਿਚਰਨਾ ਜਿਹੜਾ ਆ ਉਹ ਅਸੀਂ ਬੰਦ ਕਰਾਂਗੇ ਔਰ ਉਹਨਾਂ ਨੂੰ ਇਸ ਦੇ ਲਈ ਅਕਾਉਂਟੇਬਲ ਠਹਿਰਾਵਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਆਗੂਵਾਂ ਨੂੰ ਸਥਿਫੇ ਦਿੱਤੇ ਜਾ ਰਹੇ ਨੇ ਤੇ ਇੱਕੋ ਵਾਰ ਕਿਹਾ ਜਾ ਰਿਹਾ ਕਿ ਇਹ ਅਜਿਹੀ ਕਿਸੇ ਵੱਲੋਂ ਨਾਇਕੀ ਵਾਲੀ ਗੱਲਬਾਤ ਕਰਨ ਲਈ ਸੁੱਚਾ ਸਿੰਘ ਅੰਗਾਰ ਨੂੰ ਸੁਣਾਇਆ ਗਿਆ ਜਿਹਦੀ ਆਪਣੀਆਂ ਰੰਗੀਆਂ ਵੀਰਲ ਹੋ ਰਹੀਆਂ ਨੇ ਸਵਾਲ ਹੋਈ ਸੀਗਾ ਤਾਂ ਕਿਸੇ ਦਾ ਅਪੀਲ ਤਾਂ ਕਿ ਮੁਰਾਏ ਇੱਕ ਵਾਰੀ ਆਪਣੇ ਆਪ ਨੂੰ ਸਮਝ ਬਣ ਜਾਈਏ ਕੋਈ ਬਹੁਤ ਵੱਡੇ ਕੋਈ ਕਹਿੰਦਾ ਮੈਂ ਜਿਹੜਾ ਪ੍ਰਭਾਵ ਦਿੱਤੇ ਕੋਈ ਹੋਰ ਸੂਫਾ ਦੇ ਰਿਹਾ ਕੋਈ ਕਿਸੇ ਹੋਰ ਨੂੰ ਸਪੋਰਟ ਦੇ ਰਿਹਾ ਮੈਂ ਕਹਿ ਰਿਹਾ ਕਿ ਜੇ ਬਰੀ ਹੋਣਾ ਹੈ ਤੇ ਫਿਰ ਸੱਚ ਦੱਸ ਕੇ ਹੋਣ ਇਹ ਕੋਈ ਆਮ ਘਟਨਾਵਾਂ ਨਹੀਂ ਵਾਪਰ ਰਹੀਆਂ ਮੈਂ ਫੇਰ ਕਹਿ ਰਿਹਾ ਕਿ ਕਿਸੇ ਇੱਕ ਪਾਰਟੀ ਦਾ ਕ੍ਰੈਸ਼ ਨਹੀਂ ਨਾ ਕਿ ਇਹ ਕਹਿੰਦੇ ਨਹੀਂ ਜੀ ਜੇ ਅਸੀਂ ਬੋਲਾਂਗੇ ਤੇ ਸਾਡੀ ਪਾਰਟੀ ਨੂੰ ਕਿਹੜੀ ਪਾਰਟੀ ਦਾ ਤੁਸੀਂ ਹੁਣ ਭਲਾ ਕਰਨ ਦੀ ਸੋਚਦੇ ਹੋ ਜਿਹੜੀ ਪਾਰਟੀ ਪੰਥ ਦਾ ਭੇੜਾ ਭਾਲਣ ਪੈ ਗਈ ਉਸ ਪਾਰਟੀ ਦਾ ਭਲਾ ਕਰਕੇ ਕਰੋਗੇ ਵੀ ਤੁਸੀਂ ਇਹਨਾਂ ਨੂੰ 1 ਟੂ 1 ਕਿਤੇ ਪੁੱਛ ਕੇ ਵੇਖਣਾ ਆਮ ਹੀ ਇਹਨਾਂ ਦਾ ਜਵਾਬ ਇਹ ਹੁੰਦਾ ਆ ਕਿ ਨਹੀਂ ਯਾਰ ਮੈਂ ਇਸ ਪਾਰਟੀ ਦੀ ਇਹਨਾਂ ਚਿਰ ਸੇਵਾ ਕੀਤੀ ਆ ਇਸ ਪਾਰਟੀ ਨੂੰ ਇਹਨਾਂ ਕੋਈ ਦਿੱਤਾ ਪਾਰਟੀ ਦਾ ਨੁਕਸਾਨ ਹੋਏਗਾ ਇਸ ਕਰਕੇ ਅਸੀਂ ਇਹ ਕੰਮ ਨਹੀਂ ਕਰਨਾ ਪਰ ਸਵਾਲ ਅੱਗੇ ਇਹ ਵੀ ਬਣ ਜਾਂਦਾ ਕਿ ਕਿਹੜੀ ਪਾਰਟੀ ਨੂੰ ਬਚਾਉਣ ਦੀ ਹੁਣ ਗੱਲ ਆ ਰਹੀਆਂ ਜਿਹੜੀ ਪਾਰਟੀ ਪੰਥ ਨੂੰ ਖਾਣ ਲੱਗ ਪਈ ਹੈ ਉਸ ਪਾਰਟੀ ਨੂੰ ਬਚਾ ਕੇ ਕੀ ਕਰਨਾ ਔਰ ਕੱਲ ਇੱਕ ਜਿਹੜੀ ਉਹਨਾਂ ਦੀ ਤਾਜ ਪੋਸ਼ੀ ਉਹਦੇ ਚ ਇੱਕ ਗੱਲ ਰਹਿ ਗਈ ਸੀ ਦਿਮਾਗ 'ਚ ਆਉਣਾ ਜਦੋਂ ਤੜਕਸਾਰ ਉਹਨਾਂ ਦੀ ਦਸਤਾਰ ਬੰਦੀ ਕੀਤੀ ਗਈ ਤੇ ਬਾਅਦ ਵਿੱਚ ਪ੍ਰੈਸ ਨੂੰ ਸੰਬੋਧਨ ਹੁੰਦਿਆ ਕੀ ਕਿਹਾ ਗਿਆ ਪਹਿਲਾਂ ਤੇ ਬਿਰਕ ਸਾਹਿਬ ਸੀਨੀਅਰ ਮੀਤ ਪ੍ਰਧਾਨ ਤਾਰਾਂ ਕਿੱਥੇ ਜੁੜਦੀਆਂ ਹਨ ਸਾਰਿਆਂ ਨੂੰ ਬਲ ਬਿਰਕ ਸਾਹਿਬ ਨੂੰ ਸਵੇਰੇ ਜਦੋਂ ਸਵਾਲ ਪੁੱਛਿਆ ਗਿਆ ਮੀਡੀਆ ਨੇ ਵੀ ਇਹ ਕੀ ਕੀਤਾ ਤੁਸੀਂ ਵੀ ਤੁਸੀਂ ਤੇ ਟਾਈਮ ਕਰ ਡੈਂਟਾ ਦੇਣ ਦਾ ਦਿੱਤਾ ਹੈਗਾ ਸਵੇਰ ਦਾ 10 ਵਜੇ ਦਾ ਤੇ ਤੁਸੀਂ ਪੌਣੇ 3 ਵਜੇ ਨਾਲ ਹੀ ਅਰਦਾਸ ਕਰਕੇ ਤਾਂ ਕੰਮ ਨਵੇੜਤਾ ਹੈ ਕੀ ਗੱਲ ਤੇ ਡਾਕਟਰ ਸਾਹਿਬ ਕਹਿੰਦੇ ਜੀ ਹੌਲੇ ਹੌਲੇ ਦੇ ਕਰਕੇ ਸੰਗਤ ਪੜੀ ਹੋਈ ਨਹੀਂ ਸਾਥੋਂ ਸਾੰਭਿਆ ਨਹੀਂ ਜਣੋ ਕਮਾਲ ਦੀ ਗੱਲ ਜਦੋਂ ਤੇ ਸਭ ਕੋ ਜਥੇਦਾਰ ਸਹਿਬਾਨਾਂ ਨੂੰ ਤੁਸੀਂ ਸੇਵਾ ਦੇਣੀ ਹੋਵੇ ਤੁਹਾਨੂੰ ਤੇ ਸੰਗਤ ਦਾ ਹੜ ਲਿਆਉਣਾ ਚਾਹੀਦਾ ਉੱਥੇ ਇਹਦਾ ਖੁਸ਼ੀ ਦੀ ਗੱਲ ਇਹ ਨਹੀਂ ਮੈਂ ਉਹ ਤੇ ਆ ਰਿਹਾ ਦੂਸਰੀ ਗੱਲ ਤੇ ਫਿਰ ਪਹਿਲੀ ਵਾਰੀ ਉਹਨਾਂ ਨੂੰ ਕਿਉਂਕਿ ਸਵਾਲ ਦਾ ਜਵਾਬ ਹੀ ਨਹੀਂ ਆਇਆ ਇਸ ਕਰਕੇ ਨਾ ਆਪਣੇ ਕੋਲ ਕਹਿਤਾ ਜੀ ਸੰਗਤ ਬਹੁਤ ਹੋ ਜਾਣੀ ਹੈ ਇਸ ਕਰਕੇ ਅਸੀਂ ਕਮਨ ਬੈਠਤਾ ਬਾਅਦ ਚ ਉਹਨਾਂ ਨੇ ਲੱਗਾ ਵੀ ਯਾਰ ਕੰਮ ਬੜਾ ਖਰਾਬ ਹੋ ਗਿਆ ਫਿਰ ਉਹ ਨਾ ਸਦਰ ਅਨੰਦਪੁਰ ਸਾਹਿਬ ਪ੍ਰੈਸ ਕਾਨਫਰੈਂਸ ਉਹਦੇ ਵਿੱਚ ਫਿਰ ਉਹਨਾਂ ਜਵਾਬ ਦਿੱਤਾ ਜੀ ਨਿਹੰਗ ਸਿੰਘ ਜੱਸੇ ਬੰਦਿਆਂ ਨੇ ਵਿਰੋਧ ਕਰਨ ਦਾ ਐਲਾਨ ਕੀਤਾ ਹੈ ਇਸ ਕਰਕੇ ਅਸੀਂ ਖੂਨ ਖਰਾਬੇ ਤੋਂ ਬਚਾਅ ਦੇ ਲਈ ਇਹ ਫੈਸਲਾ ਲਿਆ ਸਵਾਲ ਖੂਨ ਖਰਾਬੇ ਦਾ ਬਚਾਅ ਦਾ ਨਹੀਂਗਾ ਸਵਾਲ ਇਹ ਆ ਕਿ ਖੂਨ ਖਰਾਬੇ ਵਾਲੀ ਸਿਚੁਏਸ਼ਨ ਬਣਾਈ ਕਿਨੇ ਤੁਸੀਂ ਉਹ ਕੰਮ ਹੀ ਕਿਉਂ ਕਰਦੇ ਹੋ ਜਿਹਦੇ ਨਾਲ ਕੌਮ ਦੇ ਵਿੱਚ ਖੂਨ ਖਰਾਬੀ ਦੀ ਸਿਚੁਏਸ਼ਨ ਵੜੇ ਉਹ ਕੰਮ ਕਰਨਾ ਨਹੀਂ ਅਸੀਂ ਹਟਣਾ ਪੁੱਠੇ ਕੰਮ ਉਹ ਕਰੀ ਜਾਣੇ ਨੇ ਗੈਰ ਸਿਧਾਂਤਕ ਕੰਮ ਕਰੀ ਜਾਣੇ ਨੇ ਜਿਹਦੇ ਵਿੱਚ ਕੌਮ 'ਚ 파ੜਾ ਵਧਦਾ ਰਹੇ ਤੇ ਬਾਅਦ ਵਿੱਚ ਫਿਰ ਤੜਕਸਾਰ ਉੱਠ ਕੇ ਜਥੇਦਾਰਾਂ ਦੀਆਂ ਦਸਤਾਰ ਬੰਨ੍ਹਿਆ ਕਰਦੇ ਨੇ ਵੀ ਕੌਮ 'ਚ ਖੂਨ ਖਰਾਬਾ ਨਾ ਹੋਵੇ ਜਿਵੇਂ ਬੜੇ ਸਿਆਣੇ ਇਹ ਕਿੱਥੋਂ ਦੀਆਂ ਸਿਆਣਪਾਂ ਨੇ ਸਾਡੀ ਸ ਇਹ ਕੋਈ ਸਿਆਣਪ ਵਾਲਾ ਫੈਸਲਾ ਨਹੀਂ ਹੈਗਾ ਜਿਹੜਾ ਇਹ ਦਲੀਲਾਂ ਤੇ ਤਰਕ ਦਿੱਤੇ ਜਾ ਰਹੇ ਨੇ ਬਿਲਕੁਲ ਬੇਤੁਕੇ ਨੇ ਔਰ ਇਹ ਜਨਾਜਾ ਅਕਾਲੀਰ ਲੀਡਰਸ਼ਿਪ ਦੀ ਅਕਲ ਦਾ ਇਸ ਟਾਈਮ ਨਿਕਲਿਆ ਪਿਆ ਜਿਹੜਾ ਸਾਫ਼ ਦਿਖਦਾ ਪਿਆ ਦੁਨੀਆ ਨੂੰ ਕਿ ਇਹ ਕਿੰਨੇ ਕ ਯੋਗ ਰਹਿਗਣਾ ਦਵਾਈ ਕਰਨ ਦੇ ਇੱਕ ਹੋਰ ਦਲੀਲ ਦਿੱਤੀ ਗਈ ਕਿ ਕਿਉਂਕਿ ਉਹਨਾਂ ਦੇ ਜਵਾਬ ਨਹੀਂ ਸਾਰੇ ਦਲੀਲ ਦਿੱਤੀ ਗਈ ਜੀ ਵੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ ਲੋਕਾਂ ਵੱਲੋਂ ਤੇ ਉਹ ਅੱਗੇ ਅੰਤਰਨਿਕ ਕਮੇਟੀ ਜਿਹੜੀ ਚੁਣਦੇ ਆ ਤੇ ਇਹਦਾ ਮਤਲਬ ਕਿ ਉਹ ਸਾਰੀ ਕੌਮ ਦੇ ਨੁਮਾਇੰਦੇ ਨੇ ਤੇ ਜਦੋਂ ਤੁਸੀਂ ਉਹਨਾਂ ਦੇ ਫੈਸਲਿਆਂ ਨੂੰ ਚੈਲੰਜ ਕਰਦੇ ਹੋ ਤਦ ਤੁਸੀਂ ਸਾਰੀ ਦੁਨੀਆ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਆਂਦਾ ਤੁਸੀਂ ਉਹਨਾਂ ਦੇ ਫੈਸਲੇ ਨੂੰ ਚੈਲੰਜ ਕਰਦੇ। ਇਹ ਦਲੀਲ ਦਿੱਤੀ ਉਹਨਾਂ ਨੇ। ਇਹ ਵੀ ਕਮਾਲ ਦੀ ਗੱਲ ਹੈ। ਜਿਨ੍ਹਾਂ ਲੋਕਾਂ ਨੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰਸ਼ਿਪ ਚੁਣੀ ਆਂ ਇਹ ਸਾਰੇ ਪਹਿਲੀ ਗੱਲ ਤੇ ਜਿਨ੍ਹਾਂ ਨੇ ਚੁਣਿਆ ਇਹ ਮੈਨੂੰ ਲੱਗਦਾ 20-25% ਲੋਕ ਤੇ ਉਹ ਹੀ ਦੁਨੀਆ ਤੋਂ ਰੁਕਸਤ ਹੋ ਗਏ ਹੋਣੇ ਹੱਸਦਾ। ਜਦੋਂ ਨੀ ਆ ਇਲੈਕਸ਼ਨ ਆਇਆ। ਠੀਕ ਹੈ ਉਹ ਰਏ ਨਹੀਂ ਹੋਣੇ ਦੁਨੀਆ ਦੇ ਵਿੱਚ। ਤੇ ਜਿਹੜੇ ਆਪਣੇ ਮੈਂਬਰ ਤੁਹਾਡੇ ਚੁਣੇ ਗਏ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਇੱਕ ਹਿੱਸਾ ਵੱਡਾ ਜਿਹੜਾ ਵੱਡਾ ਤੇ ਨੀ ਚਲੋ ਬਹੁਤਾ ਵੱਡਾ ਨਹੀਂ ਕਹਿ ਸਕਦੇ ਬਟ ਇੱਕ ਹਿੱਸਾ ਉਹ ਵੀ ਦੁਨੀਆ ਛੱਡ ਗਿਆ ਹੱਦ ਹੋ ਗਈ ਅਸੀਂ ਕਹਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਉਹ ਕਿਸੇ ਦੇਸ਼ ਦੇ ਪਾਰਲੀਮੈਂਟ ਮੈਂਬਰ ਕੋਈ ਚੜ੍ਹਾਈ ਕਰ ਜੇ ਕੋਈ ਅਸਤੀਫਾ ਦੇ ਦੇ ਅਗਰਾਂ ਟਾਈਮ ਬਾਉਂਡ ਕੀਤਾ ਹੁੰਦਾ ਵੀ ਇੰਨੇ ਚਿਰ ਦੇ ਵਿੱਚ ਰੈਐਕਸ਼ਨ ਹੋ ਹੱਕ ਤੇ ਅਗਲਾ ਪੰਮ ਪਾਰਲੀਮੈਂਟ ਚੁਣੋ ਲੋਕਾਂ ਦੇ ਪ੍ਰਤੀਨਿਧਤਾ ਕਰਨ ਦੇ ਲਈ ਇੱਥੇ ਕਿੰਨੇ ਚੱਲ ਗਏ ਨੇ ਦੱਸੋ ਜੀ ਅਗਧੀਆਂ ਕਦੋਂ ਦੀਆਂ ਵੋਟਾਂ ਜਦ ਕਦੋਂ ਸਰ ਕਾਦੇ ਤੁਸੀਂ ਲੋਕਾਂ ਦੇ ਚੁਣੇ ਰਹੇ ਹੋ ਜਿਨ੍ਹਾਂ ਨੇ ਚੁਣਿਆ ਸੀ ਉਹ ਕਈ ਲੋਕ ਵੀ ਚਲੇ ਗਏ ਤੇ ਜਿਨ੍ਹਾਂ ਨੂੰ ਚੁਣਿਆ ਸੀ ਉਹ ਵੀ ਕਈ ਚਲੇ ਗਏ ਤੇ ਐਵੇਂ ਥੋਪਿਆ ਗਿਆ ਹੁਣ ਤੇ ਤੁਹਾਨੂੰ ਧੱਕੇ ਦੇ ਨਾਲ ਹੀ ਤੁਸੀਂ ਬੈਠੇ ਹੋ ਹੁਣ ਤੁਸੀਂ ਚੁਣੇ ਹੋਏ ਨਹੀਂ ਹੋ ਹੁਣ ਤੁਸੀਂ ਧੱਕੇ ਦੇ ਨਾਲ ਉਹਨਾਂ ਸੀਟਾਂ ਦੇ ਉੱਤੇ ਬੈਠੇ ਹੋ ਜੇ ਅੱਜ ਮੈਂ ਡੇਟ ਲੈਣਾ ਚਾਹੁੰਦੇ ਹਾਂ ਤੇ ਦਿਓ ਆਪਣਾ ਸਾਰੇ ਦੀ ਸਾਰੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਅਸਤੀਫੇ ਤੇ ਦੁਬਾਰਾ ਇਲੈਕਸ਼ਨਾਂ ਪੰਥ ਦੇ ਚ ਹੋਣ ਲੜਨ ਤੇ ਫਿਰ ਜੇ ਤੁਸੀਂ ਆ ਜਾਓਗੇ ਤੇ ਫਿਰ ਤੁਸੀਂ ਕਹੋ ਜਿਵੇਂ ਅੱਜ ਵੀ ਸਾਰਾ ਲੋਕਾਂ ਨੇ ਚੁਣਿਆ